ਮੇਰੀ 62 ਸਾਲ ਦੀ ਉਮਰ ਹੈ ਜੀ ਤੇ ਮੈਂ ਪਹਿਲੇ ਵਾਰੀ ਸਨ 81 ਦੇ ਵਿੱਚ ਨੈਸ਼ਨਲ ਖੇਡ ਕੇ ਆਇਆ ਸੀਗਾ ਸਪੋਰਟਸ ਸਕੂਲ ਜਲੰਧਰ ਕੰਨੀਓਂ।
ਇਸ ਟੂਰਨਾਮੈਂਟ ਦੇ ਵਿੱਚ ਵਿਸ਼ੇਸ਼ ਸਹਿਯੋਗੀ ਵਿਸ਼ਵਕਰਮਾ ਮੰਦਿਰ ਕਮੇਟੀ ਰਾਮਗੜ੍ਹੀਆ ਸਭਾ ਵੱਲੋਂ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ।
ਖੇਲਣਗੇ ਜੀ, ਜਿਹੜੀ 40 ਪਲੱਸ ਵਾਲਾ ਟੂਰਨਾਮੈਂਟ ਚਲਾਈ ਜਾਂਦੇ ਆ ਇਹ। ਇਹ ਬਹੁਤ ਵਧੀਆ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ, ਹੋਰ ਟੀਮਾਂ ਨੂੰ ਵੀ ਮੌਕਾ ਮਿਲ ਰਿਹਾ ਜਿਹੜੇ
ਵਾਰ ਬਹੁਤ ਚੜ੍ਹ ਚੜ੍ਹ ਕੇ ਹਿੱਸਾ ਲਿਆ ਜਾਂਦਾ ਟੂਰਨਾਮੈਂਟ ਦੇ ਵਿੱਚ। ਬਹੁਤ ਦੂਰੋਂ ਦੂਰੋਂ ਟੀਮਾਂ ਪੰਜਾਬ ਹਰਿਆਣੇ ਤੋਂ ਆਉਂਦੀਆਂ ਨੇ। ਹਰਿਆਣੇ ਦੀਆਂ ਟੀਮਾਂ ਵੀ ਤਿੰਨ ਚਾਰ ਐਂਟਰ ਹੁੰਦੀਆਂ ਨੇ।
ਇਹ ਇੰਦਰਾ ਗਾਂਧੀ ਕਾਰਨ ਹੋ ਕੇ ਤਾਂ ਸਾਡੀ ਟੀਮ ਨਹੀਂ ਗਈ ਸੀਗੀ, ਕਲਕੱਤੇ ਟੀਮ ਜਾਣੀ ਸੀਗੀ। ਠੀਕ ਹੈ ਜੀ, ਬਹੁਤ ਵਧੀਆ ਪਲੇਅਰਾਂ ਨਾਲ ਖੇਡੇ ਆ ਜੀ ਜਿਹੜੇ।
ਸਾਡੇ 60 ਪਲੱਸ ਜਿਵੇਂ ਆਪਾਂ ਹੋਰ ਸਾਡੇ ਜ਼ਿਆਦਾਤਰ ਪਲੇਅਰ ਆ ਜਿਹੜੇ 50 ਤੋਂ ਵੱਧ ਹੀ ਆ। ਰਘਵੀਰ ਭਾਜੀ, ਲੱਕੀ, ਸਾਰੇ ਅਸੀਂ 50 ਤੋਂ ਵੱਧ ਹੀ ਆ।
ਤੇ ਉਹਨਾਂ ਦੇ ਬੱਚੇ ਨਾਲ ਆਉਂਦੇ ਆ। ਹੁਣ ਮੇਰਾ ਪੋਤਾ ਨਾਲ ਆਇਆ ਜੀ, ਉਹ ਦੇਖ ਰਿਹਾ ਵੀ ਮੇਰਾ ਦਾਦਾ 63 ਸਾਲ ਦਾ ਖੇਡੀ ਜਾਂਦਾ, ਠੀਕ ਹੈ ਨਾ ਜੀ, ਉਹ ਅੱਗੇ ਸਿੱਖੂਗਾ ਜੀ। ਮੇਰਾ ਨਾਮ ਅਨਿਲ ਕੁਮਾਰ ਹੈ ਜੀ। ਮੇਰੀ 62 ਸਾਲ ਦੀ ਉਮਰ ਹੈ ਜੀ ਤੇ ਮੈਂ ਪਹਿਲੇ ਵਾਰੀ ਸਨ 81 ਦੇ ਵਿੱਚ ਨੈਸ਼ਨਲ ਖੇਡ ਕੇ ਆਇਆ ਸੀਗਾ ਸਪੋਰਟਸ ਸਕੂਲ ਜਲੰਧਰ ਕੰਨੀਓਂ। ਨੂੰ ਦੇਖ ਲੈਣਗੇ ਜੀ, ਜਿਹੜੀ 40 ਪਲੱਸ ਵਾਲਾ ਟੂਰਨਾਮੈਂਟ ਚਲਾਈ ਜਾਂਦੇ ਆ ਇਹ। ਇਹ ਬਹੁਤ ਵਧੀਆ ਟੂਰਨਾਮੈਂਟ ਹੈ ਜੀ। ਇਹਦੇ ਵਿੱਚ ਸਾਨੂੰ ਵੀ ਮੌਕਾ ਮਿਲਿਆ, ਹੋਰ ਟੀਮਾਂ ਨੂੰ ਵੀ ਮੌਕਾ ਮਿਲ ਰਿਹਾ ਜਿਹੜੇ 40 ਪਲੱਸ ਹੈਗੇ ਉੱਥੇ। ਠੀਕ ਹੈ ਨਾ, ਜਿਹੜੇ ਘਰੇ ਬੈਠੇ ਸੀ, ਛੱਡ ਦਿੰਦੇ ਸੀ ਫੁੱਟਬਾਲ ਵੀ ਆਪਾਂ ਖੇਡ ਨਹੀਂ ਸਕਦੇ, ਉਹ ਖੇਡਣਗੇ ਤੇ ਉਹਨਾਂ ਦੇ ਬੱਚੇ ਨਾਲ ਆਉਂਦੇ ਆ। ਹੁਣ ਮੇਰਾ ਪੋਤਾ ਨਾਲ ਆਇਆ ਜੀ, ਉਹ ਦੇਖ ਰਿਹਾ ਵੀ ਮੇਰਾ ਦਾਦਾ 63 ਸਾਲ ਦਾ ਖੇਡੀ ਜਾਂਦਾ, ਠੀਕ ਹੈ ਨਾ ਜੀ, ਉਹ ਅੱਗੇ ਸਿੱਖੂਗਾ ਜੀ। ਉਹ ਜੀ ਨਸ਼ਾ ਤਾਂ ਇੱਕ ਬਹੁਤ ਤਗੜਾ ਮੁੱਦਾ ਹੈ ਜੀ ਇਹ, ਠੀਕ ਹੈ ਨਾ। ਪਤਾ ਨਹੀਂ ਕਿੰਨੀਆਂ ਕੁ ਸਰਕਾਰਾਂ ਆਈਆਂ, ਕਿੰਨੀਆਂ ਕੁ ਚਲੀਆਂ ਗਈਆਂ, ਪਰ ਮੈਂ ਸਭ ਤੋਂ ਜ਼ਿਆਦਾ ਨਸ਼ੇ ਵਾਲਿਆਂ ਨੂੰ ਇਹੀ ਕਹੂੰਗਾ ਵੀ ਤੁਸੀਂ ਸਪੋਰਟਸ ਨਾਲ ਜੁੜੋ, ਠੀਕ ਹੈ ਨਾ। ਜਿਹੜਾ ਵੀ ਸਪੋਰਟਸ ਹੈ, ਕੋਈ ਐਥਲੈਟਿਕ ਹੈ, ਫੁੱਟਬਾਲ ਹੈ, ਹਾਕੀ ਹੈ, ਕੋਈ ਵੀ ਗੇਮ ਹੈ, ਤੁਸੀਂ ਕਰੋ। ਤੁਹਾਡੇ ਨਾਲ ਜਿਹੜਾ ਸਪੋਰਟਸਮੈਨ ਆ, ਉਹ ਸਪੋਰਟਸਮੈਨ ਦੀ ਗੱਲ ਕਰੂਗਾ, ਜਿਹੜਾ ਨਸ਼ੇੜੀ ਆ, ਉਹ ਤੁਹਾਨੂੰ ਨਸ਼ੇੜੀ ਦੀ ਗੱਲ ਕਰੂਗਾ, ਦੂਜੀ ਆਈਟਮ ਨਹੀਂ ਸਿਖਾਊਗਾ ਉਹ। ਜੇ ਤੁਸੀਂ ਸਪੋਰਟਸ ਕੋਲ ਬੈਠੇ ਹੋ ਨਾ, ਸਪੋਰਟਸ ਵਾਲਾ, ਫੁੱਟਬਾਲ ਵਾਲਾ ਜਾਂ ਹਾਕੀ ਵਾਲਾ ਕੋਈ ਵੀ ਪਲੇਅਰ ਹੈ, ਉਹ ਤੁਹਾਨੂੰ ਇਹੀ ਕਹੂਗਾ ਵੀ ਯਾਰ ਤੂੰ ਸਪੋਰਟਸ ਕਰ, ਠੀਕ ਹੈ ਨਾ। ਉਹਨੇ ਕਹਿਣਾ ਮੈਂ ਫਲਾਣੀ ਥਾਂ ਗਿਆ ਸੀਗਾ, ਮੈਂ ਫੁੱਟਬਾਲ ਖੇਡੀ, ਅਸੀਂ ਗੋਲ ਕੀਤਾ, ਅਸੀਂ ਫਲਾਣੀ ਥਾਂ ਜਿੱਤੇ ਜੀ, ਠੀਕ ਹੈ ਨਾ ਜੀ। ਉਹ ਤੁਹਾਨੂੰ ਸਪੋਰਟਸ ਦੀ ਗੱਲ ਸਿਖਾਊਗਾ।
ਤੇ ਜਿਹੜੇ ਨਸ਼ੇੜੀ ਆ, ਉਹ ਤਾਂ ਤੁਹਾਨੂੰ ਪਤਾ ਵੀ ਹੈ, ਉਹਨਾਂ ਨੇ ਤਾਂ ਇਹੀ ਕਰਨਾ ਵੀ ਨਸ਼ੇ ਵਾਲੀ ਆ। ਠੀਕ ਹੈ ਜੀ। ਮੈਂ ਤਾਂ ਜੀ ਪਤਾ ਹੀ ਨਹੀਂ, ਬੇਗਿਣਤੀ ਹੋਊਗਾ ਜੀ। ਠੀਕ ਹੈ ਜੀ। ਤੇ ਤੁਸੀਂ ਇਹ ਵੇਖ ਲਓ ਵੀ ਮੈਂ ਪਹਿਲਾਂ ਬਠਿੰਡਾ ਟੀਮ ਕਨੀ ਉੱਥੇ ਬਠਿੰਡੇ ਖੇਡਦਾ ਹੁੰਦਾ ਸੀ, ਫਿਰ ਮੈਂ ਸਪੋਰਟਸ ਸਕੂਲ ਜਲੰਧਰ ਐਡਮਿਸ਼ਨ ਲਈ ਜੀ। ਠੀਕ ਹੈ ਜੀ। ਉੱਥੇ ਮੈਂ 4 ਸਾਲ ਲਾਏ ਜੀ। 84 ਦੇ ਵਿੱਚ ਮੇਰੀ ਕਪਤਾਨੀ ਸੀ ਨੈਸ਼ਨਲ ਦੀ ਜੀ। ਉਸ ਵੇਲੇ ਇੰਦਰਾ ਗਾਂਧੀ ਕਾਰਨ ਹੋ ਕੇ ਤੇ ਸਾਡੀ ਟੀਮ ਨਹੀਂ ਗਈ ਸੀਗੀ, ਕਲਕੱਤੇ ਟੀਮ ਜਾਣੀ ਸੀਗੀ। ਠੀਕ ਹੈ ਜੀ। ਬਹੁਤ ਵਧੀਆ ਪਲੇਅਰਾਂ ਨਾਲ ਖੇਡੇ ਆ ਜੀ, ਜਿਹੜੇ ਬਹੁਤ ਹੀ ਹੋਣਹਾਰ ਪਲੇਅਰ ਸੀਗੇ ਇੰਡੀਆ ਲੈਵਲ ਦੇ। ਠੀਕ ਹੈ ਜੀ।
ਸੁਖਰਾਜ ਸਿੰਘ ਹੈ ਜੀ। 50 ਪਲੱਸ ਦਾ ਜਿਵੇਂ ਭਾਜੀ ਵੀ ਪਹਿਲਾਂ ਦੱਸ ਕੇ ਗਏ ਸਾਡੇ ਨਾਲ ਕਈ ਸੀਨੀਅਰ, ਸਾਡੇ ਭਾਜੀ ਮਨਜਿੰਦਰ ਜੀ ਖੜੇ ਆ, ਇਹ ਐਨਐਸ ਦੇ ਕੋਚ ਆ ਸਾਡੇ ਬਠਿੰਡੇ ਇੱਥੇ ਪਰਮਾਨੈਂਟ ਹੈਗਾ। ਤੇ ਸਾਡੇ 60 ਪਲੱਸ ਜਿਵੇਂ ਆਪਾਂ ਹੋਰ ਸਾਡੇ ਜ਼ਿਆਦਾਤਰ ਪਲੇਅਰ ਆ ਜਿਹੜੇ 50 ਤੋਂ ਵੱਧ ਹੀ ਆ। ਰਘਵੀਰ ਭਾਜੀ, ਲੱਕੀ, ਸਾਰੇ ਅਸੀਂ 50 ਤੋਂ ਵੱਧ ਹੀ ਹਾਂ। ਤੇ ਅੱਜ ਜਿਵੇਂ ਦੱਸਿਆ ਵੀ ਸਾਨੂੰ ਬਹੁਤ ਵਧੀਆ ਖੁਸ਼ੀ ਹੈ। ਪਹਿਲਾਂ ਅਸੀਂ ਘਰੇ ਬੈਠ ਕੇ ਸੀ ਵੀ ਟੂਰਨਾਮੈਂਟ ਤਾਂ ਜੰਗ ਨਾਲ ਖੇਡਣਾ ਸਾਡੇ ਲਈ ਔਖਾ ਸੀਗਾ, ਬਟ ਹੁਣ ਜਦੋਂ 40 ਪਲੱਸ ਟੂਰਨਾਮੈਂਟ ਹੋ ਰਿਹਾ, ਅਸੀਂ ਨੇੜੇ ਤੇੜੇ ਹਰੇਕ ਟੂਰਨਾਮੈਂਟ ਜਾ ਕੇ ਭਾਗ ਲੈਂਦੇ ਹਾਂ। ਤੇ ਆਹ ਕਲੱਬ ਦਾ ਵੀ ਧੰਨਵਾਦ ਆ, ਇਹ ਪਿਛਲੇ ਸਾਲ ਵੀ ਅਸੀਂ ਵਿਨਰ ਆ ਪਿਛਲੇ ਸਾਲ ਦੇ, ਤੇ ਸਾਨੂੰ ਖੁਸ਼ੀ ਹੈ ਇਹਨਾਂ ਨੇ ਫਿਰ ਟੂਰਨਾਮੈਂਟ ਕਰਾਇਆ। ਤੇ ਇਹਦੇ ਨਾਲ ਚਲੋ ਨਸ਼ਿਆਂ ਤੋਂ ਵੀ ਛੁਟਕਾਰਾ ਹੈਗਾ, ਜਿਹੜਾ ਵਾਧੂ ਟਾਈਮ ਕਿਤੇ ਹੋਰ ਅਸੀਂ ਕਿਸੇ ਮਾੜੀ ਸੰਗਤ 'ਚ ਬੈਠਾਂਗੇ, ਉਹਦੇ ਨਾਲ ਵਧੀਆ ਵੀ ਅਸੀਂ ਇੱਧਰ ਜੁੜੇ ਹੋਏ ਹਾਂ।
ਮਾਨਸਾ ਕਲੱਬ, ਸੰਗਮ ਕਲੱਬ ਫੁੱਟਬਾਲ ਕਲੱਬ ਮਾਨਸਾ ਤੋਂ ਅੰਮ੍ਰਿਤਪਾਲ ਸਿੰਘ ਧੀਮਾਨ ਜੀ। ਤੇ ਅਸੀਂ ਆਏ ਸਾਲ ਟੂਰਨਾਮੈਂਟ ਕਰਾਉਂਦੇ ਆ 40 ਪਲੱਸ ਦਾ। ਇਹ ਸਾਡਾ ਛੇਵਾਂ ਟੂਰਨਾਮੈਂਟ ਆ ਸ਼ਾਨਦਾਰ, ਜਿਹੜੇ ਟੂਰਨਾਮੈਂਟ ਦੇ ਵਿੱਚ ਮੰਨ ਲਓ ਸੀਨੀਅਰ ਪਲੇਅਰ ਆਉਂਦੇ ਆ ਸਾਰੇ, 41 ਪਲੱਸ, 42 ਪਲੱਸ ਆਉਂਦੇ ਨੇ ਸਾਰੇ, ਜਿਨ੍ਹਾਂ ਨੂੰ ਦੇਖ ਕੇ ਸਾਡੇ ਜੂਨੀਅਰ ਪਲੇਅਰਾਂ ਨੂੰ ਥੋੜੀ ਮੋਟੀ ਸਿੱਖਿਆ ਮਿਲਦੀ ਹੈ ਤੇ ਉਹ ਸਿੱਧੇ ਰਾਹ ਤੇ ਆਉਂਦੇ ਨੇ, ਹਨਾ। ਤੇ ਇਹਦੇ ਵਿੱਚ ਸਾਰੇ ਤੁਸੀਂ ਵੇਖ ਰਹੇ ਹੋ ਬਹੁਤ ਉਤਸ਼ਾਹ ਨਾਲ ਖੇਡਦੇ ਆ। ਆਏ ਵਾਰ ਬਹੁਤ ਚੜ੍ਹ ਤੜ ਕੇ ਹਿੱਸਾ ਲਿਆ ਜਾਂਦਾ ਟੂਰਨਾਮੈਂਟ ਦੇ ਵਿੱਚ। ਬਹੁਤ ਦੂਰੋਂ ਦੂਰੋਂ ਟੀਮਾਂ ਪੰਜਾਬ ਹਰਿਆਣੇ ਤੋਂ ਆਉਂਦੀਆਂ ਨੇ, ਹਰਿਆਣੇ ਦੀਆਂ ਟੀਮਾਂ ਵੀ ਤਿੰਨ ਚਾਰ ਐਂਟਰ ਹੁੰਦੀਆਂ ਨੇ। ਤੇ ਅਸੀਂ ਆਪਦੇ ਵੱਲੋਂ ਵਧੀਆ ਮੰਨ ਲਓ ਉਪਰਾਲਾ ਕੀਤਾ ਹੋਇਆ ਹੈ, ਜਿਹਦੇ ਨਾਲ ਮਾਨਸਾ ਦਾ ਨਾਮ ਉੱਪਰ ਜਾਵੇ ਤੇ ਲੋਕ ਨਸ਼ਾ ਰਹਿਤ ਰਹਿਣ। ਤੇ ਇਹਦੇ ਨਾਲ ਇੰਨਾ ਟੂਰਨਾਮੈਂਟ ਅਸੀਂ ਛੇਵਾਂ, ਆਏ ਸਾਲ ਅਸੀਂ ਹੋਰ ਵੀ ਵੱਧ ਚੜ੍ਹ ਕੇ ਵੱਡਾ ਟੂਰਨਾਮੈਂਟ ਕਰਾਉਣ ਦੀ ਇੱਛਾ ਰੱਖਦੇ ਹਾਂ, ਜਿਵੇਂ ਜਿਵੇਂ ਸਾਨੂੰ ਮਾਨਸਾ ਸਹਿਯੋਗ ਮਿਲੂਗਾ। ਤੇ ਇਸ ਟੂਰਨਾਮੈਂਟ ਦੇ ਵਿੱਚ ਵਿਸ਼ੇਸ਼ ਸਹਿਯੋਗੀ ਵਿਸ਼ਵਕਰਮਾ ਮੰਦਿਰ ਕਮੇਟੀ ਰਾਮਗੜ੍ਹੀਆ ਸਭਾ ਵੱਲੋਂ ਵੀ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਹੈ ਤੇ NRI ਭਰਾਵਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ ਹੈ। ਤੇ ਅਸੀਂ